ਅੱਜ ਡੈਡੀ ਦੇ TV ਦੀ ਉੱਡ ਗਈ ਰੇਂਜ। ਹਾਂ, ਜਮਾਂ ਹੀ ਨਿਕਲ ਗਈ, ਜਮਾਂ ਹੀ ਘਟ ਗਈ। ਆਹ ਬੱਦਲ, ਆਹ ਨਾਰਮਲ ਬੱਦਲ ਹੈ ਪਰਮੇਸ਼ਰ ਦੇ ਵੱਲੋਂ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਗੁਰਮੁਖ ਪਿਆਰਿਓ ਘਰੇ ਸੀਗੇ ਤੇ ਅੱਜ ਡੈਡੀ ਦੇ TV ਦੀ ਉੱਡ ਗਈ ਰੇਂਜ, ਜਮਾਂ ਹੀ ਉੱਡੀ ਪਈ ਹੈ। ਡੈਡੀ ਘੱਟ ਹੀ ਦੇਖਦਾ TV ਉਵੇਂ ਹਨਾ।
ਹੁਣ ਬਸ ਸਿਆਲ ਆ ਗਿਆ।
ਹੁਣ ਸਿਆਲ ਆ ਗਿਆ, ਹੁਣ ਇੱਥੇ ਆਸਣ ਲਾ ਕੇ ਇੱਥੇ ਸਾਹਮਣੇ TV। Daddy ਉਧਰ ਤਾਂ ਜਾਂਦਾ ਨਹੀਂ ਆ, ਉਧਰ ਨਹੀਂ ਪੈਂਦਾ ਡੈਡੀ, ਪਤਾ ਨਹੀਂ ਕਾਹਤੋਂ ਕਹਿੰਦਾ ਇੱਥੇ ਸਹੀ ਹੈ ਬਾਹਰ। ਲੈ ਵੀ ਹੁਣ ਤਾਰਾਂ ਲਾਤੀਆਂ।
ਚੱਲ ਪੂਗਾ।
ਆਉਂਦੀ ਆਉਂਦੀ ਚਾਚਾ, ਆ ਗਈ, ਆ ਗਈ। ਹਾਂ, ਚੱਲ ਪਿਆ, ਚੱਲ ਪਿਆ। ਥੋੜੀ ਜਿਹੀ ਘੱਟ ਹੈ, ਘਟ ਗਈ, ਘਟ ਗਈ ਜਮਾਂ ਹੀ। ਪਹਿਲੇ ਸਹੀ ਚੱਲ ਪਿਆ ਸੀ, ਇੰਨੀ ਪੂਰੀ ਹੋ ਗਈ ਸੀ ਇੱਥੇ ਤੱਕ। ਘਟ ਗਈ ਜਮਾਂ। ਹਾਂ, ਵੱਧਦੀ ਹੈ, ਵੱਧਦੀ ਹੈ, ਵੱਧ ਗਈ, ਘਟ ਗਈ।
ਤਾਰ ਨੂੰ ਬੰਨ੍ਹ ਕੇ ਨਾ ਤਾਰ ਨੂੰ ਟੰਗ ਦੇ ਐਂ ਕਰਕੇ ਐਂ।
ਉਤਲੀ ਬਹੁਤ ਹੈ, ਥੱਲੜੀ ਘਟ ਗਈ ਜਮਾਂ, ਕੁਆਲਿਟੀ ਵਾਲੀ ਘਟ ਗਈ। ਹਾਂ, ਜਮਾਂ ਹੀ ਨਿਕਲ ਗਈ, ਜਮਾਂ ਹੀ ਘਟ ਗਈ। ਵੱਧ ਗਈ, ਵੱਧਦੀ ਹੈ, ਵੱਧਦੀ ਹੈ, ਥੋੜੀ ਜਿਹੀ ਵੱਧ ਗਈ, ਫਿਰ ਘਟ ਗਈ। ਮੰਮੀ ਦੱਸੀ।
ਹਾਂ, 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 ਹਾਂ। ਇਹ ਨਹੀਂ, ਨਹੀਂ, ਇੱਕ ਆ ਗਈ, ਇੱਕ ਹੈ ਨਹੀਂ।
ਪਹਿਲਾਂ ਵਾਹਵਾ ਵਧੀ ਸੀ, ਹੁਣ ਨਹੀਂ ਵਧਦੀ। ਤਾਰ ਖਰਾਬ ਸੀ ਚਾਚਾ। ਲਓ ਜੀ, ਚਾਚੇ ਨੇ ਤਾਰ ਸਹੀ ਕਰਤੀ ਕੱਟ ਕੇ, ਤੇ ਹੁਣ ਲੱਗ ਜੂਗੀ ਤਾਰ ਸਹੀ।
ਹੈਂ?
ਹੁਣ ਤਾਰ ਕੱਟ ਕੇ ਲਾਇਆ ਸਿਸਟਮ। ਲਓ ਜੀ, ਸਰਬੱਤ ਦੇ ਵੀ ਅੱਜ 10 ਤਰੀਕ 9ਵਾਂ ਮਹੀਨਾ 2025, 30 ਚ, ਅੱਜ 10 ਤਰੀਕ ਹੀ ਹੈ, 30 ਚੋਂ 30 ਸਾਰੇ ਸਹੀ ਹੈ। ਸਮਰ, ਕਰਦੇ ਕੀ ਹੈ ਯਾਰ ਤੁਸੀਂ, ਹੈਂ? ਸਰਬੱਤੇ ਦੇ ਵੀ ਸਾਰੇ ਸਹੀ। ਕੋਈ ਇੱਕ ਅੱਧੀ ਤਾਂ ਗਲਤੀ ਕਰਦੇ ਹੈਂ ਬੱਤੇ, ਕੋਈ ਇੱਕ ਅੱਧੀ ਤਾਂ ਗਲਤੀ ਕਰ ਦਿੰਦਾ ਪੁੱਤ। ਵੇਖੀਂ, ਸਾਰੇ ਸਹੀ, 30 ਚੋਂ 30।
ਨੰਬਰ ਕਟਾ ਦਿਆਂ ਮੈਂ ਆਪਦੇ?
ਵਾਓ, ਸ਼ਾਬਾਸ਼ ਉਰੇ ਤੈਨੂੰ ਸ਼ਾਬਾਸ਼ੀ ਦੇਵਾਂ, ਤੈਨੂੰ ਵੀ।
ਮੈਂ ਨੰਬਰ ਕਟਵਾਣੇ ਆਪਦੇ।
ਲਓ ਜੀ, ਸਮਰ ਦੇ ਵੀ ਪੂਰੇ ਆਏ ਆ 15 ਚੋਂ 15। 10 ਤਰੀਕ ਅੱਜ ਤੇ ਪੂਰੇ ਚੋਂ ਪੂਰੇ, ਕੋਈ ਗਲਤੀ ਨਹੀਂ ਕੀਤੀ ਸਮਰ ਵੀ, ਹੈਨਾ? ਕਿ ਕੀਤੀ ਹੈ ਕੋਈ ਗਲਤੀ? ਆਹ ਕੀਤੀ ਇੱਥੇ, ਹੈਨਾ? ਆਹ ਕੀ ਲਿਖਿਆ?
ਅੰਟਾਰਕਟਿਕਾ।
ਹੈਂ?
ਅੰਟਾਰਕਟਿਕਾ।
ਅੰਟਾਰਕਟਿਕਾ ਕੌਣ ਕਹਿੰਦਾ ਇਹਨੂੰ?
ਹਾਂ।
ਆਹਾ ਆਹਾ।
ਆ ਪੈਂਗੁਇਨ ਹੈ।
ਹਾਂ, ਪੈਂਗੁਇਨ ਦਾ ਕੀ ਮਤਲਬ ਹੈ? ਇਹ ਕੀ ਲਿਖਿਆ ਤੂੰ?
ਅੰਟਾਰਕਟਿਕਾ ਪੈਂਗੁਇਨ ਦਾ।
ਪੂਰੇ ਚ ਪੂਰੇ ਆ ਗਏ ਜੀਕੇ ਚ ਹੈਂ?
ਹਾਂਜੀ।
ਜੀਕੇ ਕਲਾਸ ਟੈਸਟ 9/9/25 ਕੱਲ੍ਹ ਦਾ?
ਨਹੀਂ।
ਟਿਊਜ਼ਡੇ।
ਕੱਲ ਬਣਾਇਆ ਸੀਗਾ।
ਅੱਛਾ, ਅੱਜ ਹੋਇਆ ਹੈ।
ਨਹੀਂ।
15 ਚੋਂ 15, ਸਰਬੱਤੇ ਦੇ 30 ਚੋਂ 30। ਸੋ ਦੋਸਤੋ, ਉੱਪਰ ਆਏ ਸੀ ਚਾਹ ਪਾਣੀ ਛਕ ਕੇ, ਹੁਣ ਉੱਠ ਕੇ ਤੇ ਆ ਦੇਖੋ, ਆਹ ਬੱਦਲ, ਆਹ ਨਾਰਮਲ ਬੱਦਲ ਹੈ ਪਰਮੇਸ਼ਰ ਦੇ ਵੱਲੋਂ। ਜਿਹੜੇ ਉਹਦੇ ਵਾਲੇ ਬੱਦਲ ਉਹ ਜਿਹੜੇ ਬਣਾਏ ਗਏ ਬੱਦਲ ਲੱਗਦੇ ਸੀ। ਕੱਪੜੇ ਸੁੱਕਣੇ ਪੈ ਰਹੇ ਆ। ਆ ਜਾ, ਚਿੜੀ ਉੱਡ ਕਾਂ ਉੱਡ ਖੇਡੀਏ। ਸਰਬੱਤਾ ਕਹਿੰਦਾ ਵੀ ਚਿੜੀ ਉੱਡ ਕਾਂ ਉੱਡ ਖੇਡੋ ਮੇਰੇ ਨਾਲ, ਆ ਜਾਓ। ਸਰਬੱਤ, ਕੀ ਖੇਡਣਾ?
ਚਿੜੀ ਉੱਡ ਕਾਂ ਉੱਡ।
ਚਿੜੀ ਉੱਡ, ਚਿੜੀ ਉੱਡ ਕਾਂ ਉੱਡ। ਚਲੋ ਵੀ, ਚਲੋ ਸਮਰ, ਤੂੰ ਬੁਲਾ।
ਨਾ ਨਾ।
ਤੂੰ ਬੁਲਾ, ਚੱਲ।
ਚਿੜੀ ਉੱਡ ਕਾਂ ਉੱਡ। ਗਾਂ ਉਡਾਤੀ।
ਕੀ ਨਹੀਂ ਉਡਾ?
ਗਾਂ ਉਡਾਤੀ।
ਤੂੰ ਉਡਾਈ ਪਹਿਲਾਂ।
ਤੁਸੀਂ ਉਡਾਈ ਹੈ, ਮੈਂ ਤਾਂ ਕੁਛ ਵੀ ਉਡਾ ਸਕਦਾ।
ਤੂੰ ਹੀ ਨਹੀਂ ਉਡਾ ਸਕਦੀ ਬਈ।
ਨਹੀਂ, ਮੈਂ ਉਡਾ ਸਕਦਾ।
ਫਿਰ ਮੈਂ ਉਡਾਈਏ ਤਾਂ ਫਿਰ ਹੁਣ।
ਹੁਣ ਤੁਹਾਡੇ ਮਾਰ।
ਚੱਲ ਕੱਢ ਫੋਨ। ਇੱਕ ਵੀ ਮੈਂ ਵੈਸੇ ਹੀ।
ਚਿੜੀ ਉੱਡ ਕਾਂ ਉੱਡ ਮੈਨਾ ਉੱਡ ਤੋਤਾ ਉੱਡ।
ਚਲੋ ਮੈਂ ਉਡਾਉਣਾ। ਕਬੂਤਰ ਉੱਡ, ਚਿੜੀ ਉੱਡ, ਕਾਂ ਉੱਡ, ਬਟੇਰਾ ਉੱਡ, ਤਿੱਤਰ ਉੱਡ, ਮੱਛੀ ਉੱਡ। ਸਰਬੱਤੇ ਨੇ ਉਡਾਤਾ।
ਉੱਡ ਗਿਆ ਪਾਣੀ ਦੇ ਵਿੱਚ।
ਨਾ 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 ਬਈ, ਨਾ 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 ਨਾ।
ਉਛਾਲੀ ਨਾ। ਪਾਪਾ ਜੀ, ਇਹਨੂੰ ਕਹਿ ਦੋ ਜ਼ੋਰ ਦੀ ਨਹੀਂ ਨਾ ਮਾਰੇ।
ਜ਼ੋਰ ਨਹੀਂ ਮਾਰਨਾ ਪੁੱਤ, ਬੱਚਾ ਹੋ ਛੋਟਾ।
ਕੜੇ ਵਾਲੀ।
ਪਿੱਛੇ ਨੂੰ ਖਿੱਚ ਲਈ ਪੁੱਤ ਓਏ।
ਸੌਰੀ, ਮੈਂ ਜਾਣ ਕੇ ਨਹੀਂ ਮਾਰੀ ਬਈ।
ਚੱਲ ਪਿੱਛੇ ਨੂੰ ਖਿੱਚ ਲਿਆ ਕਰ, ਪਿੱਛੇ, ਪਿੱਛੋਂ ਮਾਰ, ਪਿੱਛੋਂ ਮਾਰ, ਖੜਾ ਹੋ।
ਇਹ ਠੀਕ ਆ।
ਚੱਲ।
ਲੈ ਪਿੱਛੇ ਨੂੰ ਤੁਰੀ।
ਪਿੱਛੇ ਡਿੱਗ ਜਾਏਗੀ।
ਬਸ ਬਚ ਗਿਆ, ਬਚ ਗਿਆ। ਹੁਣ ਮੈਂ ਮਾਰਾਂ? ਚੱਲ ਕਰ। ਬਚ ਗਿਆ। ਚਲੋ ਦੁਬਾਰਾ।
ਮੈਂ ਉਡਾਵਾਂ?
ਨਹੀਂ, ਮੈਂ ਉਡਾਉਣਾ। ਚਿੜੀ ਉੱਡ, ਕਾਂ ਉੱਡ, ਮੈਨੂੰ ਤਾਂ ਪੰਛੀਆਂ ਦੇ ਨਾਮ ਹੀ ਨਹੀਂ ਆ ਰਹੇ। ਉੱਡਣ ਵਾਲੇ ਪੰਛੀ ਕਿਹੜੇ ਕਿਹੜੇ ਹੁੰਦੇ? ਕਬੂਤਰ ਉੱਡ, ਬਾਜ ਉੱਡ, ਤਿੱਤਰ ਉੱਡ, ਮੋਰ ਉੱਡ, ਮੋਰ ਉੱਡ, ਕੁੱਤਾ ਉੱਡ।
ਬਾਜ ਬਾਜ। ਟੰਗ ਨਾਲ ਖੇਡ ਲਾ।
ਤੂੰ ਇੱਥੇ ਉਂਗਲ ਰੱਖ, ਸਹੀ ਰੱਖ। ਚਿੜੀ ਉੱਡ, ਕਾਂ ਉੱਡ, ਬਟੇਰਾ ਉੱਡ, ਕਬੂਤਰ ਉੱਡ, ਗਾਂ ਉੱਡ। ਆਏ ਵਾਰੀ ਤੂੰ ਉਡਾ ਦਿੰਨਾ ਪਤਾ। ਚੱਲ ਲੱਗ ਗਿਆ? ਨਹੀਂ ਲੱਗਿਆ। ਚਲੋ ਵੀ ਚੱਲ ਤੂੰ ਉਡਾ ਸਮਰ ਹੁਣ। ਹੁਣ ਨਹੀਂ ਮਾਰ ਸਕਦਾ ਤੂੰ। ਤੂੰ ਛੱਡ ਦੇ ਬੱਤੇ, ਤੂੰ ਛੱਡ ਦੇ ਇੱਕ ਮਿੰਟ।
ਲੱਗਿਆ ਸੀਗਾ।
ਚੱਲ ਤੂੰ ਮਾਰ ਹੁਣ।
ਤੂੰ ਮਾਰ।
ਤੂੰ ਮਾਰਨਾ ਪੁੱਤ ਮੇਰੇ।
ਠੋਕ।
ਚੱਲ ਦੁਬਾਰਾ। ਬੰਦਾ ਉੱਡ, ਬੁੜੀ ਉੱਡ, ਕਾਰ ਉੱਡ, ਜੀਪ ਉੱਡ, ਜੀਪ ਉੱਡ। ਡਾ ਯਾਰ ਸਮਰ।
ਮੈਂ ਕਹਿਣਾ।
ਕਾਂ ਉੱਡ, ਚਿੜੀ ਉੱਡ, ਜੀਪ ਉੱਡ। ਲਿਆ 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 ਉਰੇ ਕਰ। ਛੱਡ ਦੇ। ਛੱਡ ਦੇ ਇੱਕ ਮਿੰਟ, ਛੱਡ ਦੇ, ਛੱਡ ਦੇ, ਛੱਡ ਦੇ ਬੱਤੇ। ਤੂੰ ਛੱਡ ਦੇ ਪੁੱਤ, ਛੱਡ ਦੇ, ਛੱਡ ਦੇ।
ਛੱਡ ਦੇ।
ਖੜਾ ਕੇ ਰੱਖ ਇੱਕ ਥਾਂ ਤੇ। ਤੈਨੂੰ ਨਾ ਹੁਣ ਰਵਾਉਂਗਾ ਮੈਂ। ਸਮਰ ਨੂੰ ਰਵਾਉਣਾ ਵੀ ਅੱਜ, ਵੇਖੀ ਜਾਊਗੀ। ਗਾਂਹ ਕਰ, ਗਾਂਹ ਕਰ। ਸਮਰ ਨੂੰ ਰਵਾਉਣਾ ਅੱਜ। ਸਰਵੱਤੇ ਤੇ ਮਾਰਿਆ ਸੀ ਨਾ ਤੂੰ, ਖੜ ਜਾ ਕੇ। ਉਹ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ ਓਏ। ਪਹਿਲੇ ਚ ਹੀ ਬਚ ਗਿਆ। ਚਿੜੀ।
ਲੱਗੀ ਅੱਗੇ ਤਾਂ ਕਰੋ ਥੋੜਾ ਜਿਹਾ।
ਸਰਵੱਤੇ ਨੂੰ ਗੁੱਸਾ ਲੱਗਦਾ ਬਈ। ਸਰਵੱਤੇ ਨੇ ਢਾ ਲਿਆ ਸਮਰ ਨੂੰ। ਸਰਵੱਤੇ ਨੇ ਢਾ ਲਿਆ। ਹਾਂ, ਪੁੱਛ ਇਹਨੂੰ ਸਰਵੱਤੇ, ਵੱਡੇ ਤੇ ਹੱਥ ਚੱਕਦਾ। ਹਾਂ, ਉਹ ਖੇਲਦੇ ਖੇਲਦੇ ਖੇਲਦੇ। ਨਾ ਨਾ ਨਾ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਖੇਲਦੇ ਖੇਲਦੇ। ਤੂੰ ਹੀ ਚੱਕੀ ਨਹੀਂ ਨਾ ਉਹਦੇ ਤੇ ਹੱਥ। ਨਹੀਂ, ਉਹਦੇ ਤੇ ਚੱਕੀ ਨਹੀਂ। ਆ ਵੇਖ ਲੈ, ਫੇਰ ਮਾਰੀ ਜਾਂਦਾ।
ਨਾ ਖੇਡ ਰਿਹਾ।
ਚੱਲ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ। ਬਸ ਵੱਜ ਗਿਆ।
ਪਤਾ ਵੀ ਠੋਕੂਗੀ।
ਚੱਲ ਬਸ ਕਰੀ ਹੁਣ।
ਪਤਾ ਵੀ ਠੋਕੂਗੀ।
ਚੱਲ ਬੱਤੇ ਮਾਰ ਦੇ ਇੱਕ ਦਿਨ।
ਲਓ ਵੀ ਹੁਣ ਖੇਡ ਸਮਾਪਤ ਕਰਦੇ ਆਂ। ਬਹੁਤ ਹੈ?
ਇਡਲੀ ਡੋਸਾ ਖੇਡ।
ਨਹੀਂ ਬਹੁਤ, ਹੁਣ ਬਸ ਟਾਈਮ ਬਹੁਤ ਹੋ ਗਿਆ।
ਨਹੀਂ ਦਾ ਇਡਲੀ ਇਡਲੀ ਇੱਕ ਇੱਕ ਇੱਕ।
ਹੁਣ ਟਾਈਮ ਬਹੁਤ ਹੋ ਗਿਆ, ਵੇਖੋ 8:45 ਹੋ ਗਿਆ, ਹੁਣ ਚੱਲਦੇ ਹਾਂ।
ਪਾਪਾ ਜੀ, ਇੱਕ ਇੱਕ ਇੱਕ।
ਨਹੀਂ ਨਹੀਂ ਨਹੀਂ, ਬਸ ਹੁਣ ਸਵੇਰੇ ਖੇਡਾਂਗੇ। ਇਡਲੀ ਡੋਸਾ ਕੀ ਹੁੰਦਾ? ਮੈਨੂੰ ਖੇਡਣਾ ਹੀ ਨਹੀਂ ਆਉਂਦਾ।
ਇਡਲੀ ਡੋਸਾ।
ਐਵੇਂ
ਹਾਂ।
ਉਹ ਨਹੀਂ ਖੇਡਣਾ ਆਉਂਦਾ ਮੈਨੂੰ। ਨੋ ਨੋ, ਸਵੇਰੇ ਖੇਡਾਂਗੇ ਉਹ।
ਐਵੇਂ ਤਾਂ ਨਾ।
ਅਸੀਂ ਤਾਂ
ਬਾਏ ਬਾਏ, ਚਲੋ ਖੇਲੋ।
ਚੱਲ ਤੂੰ ਚੱਲ।
ਤੂੰ ਚੱਲ।
ਇਡਲੀ ਗਰਮ ਕਿਤਨੇ ਕਾ?
ਦਸਾ ਸਮੋਸਾ। 10 ਕਾ।
1, 2, 3, 5, 7, 9।
4, 6, 8।
ਬਈ ਯਾਰ ਫੜਦੀ ਆ, ਬਈ ਗਲਤ ਗੱਲ ਹੈ।
ਈ।
ਫੜ ਫੜ ਕੇ ਠੋਕੀ ਆ ਬਈ ਯਾਰ,
ਨਹੀਂ ਨਹੀਂ ਨਹੀਂ।
ਚਲੋ ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ।
ਫੜ ਕੇ ਠੋਕੀ।
ਸੋ ਗੁਰਮੁਖ ਪਿਆਰਿਓ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਰੱਬ ਰਾਖਾ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।